ਬਟਾਲਾ ਦੇ ਸਿਨੇਮਾ ਰੋਡ ਵਿੱਚ ਚੱਲਦੀ ਫਾਸਟ ਫੂਡ ਦੀ ਦੁਕਾਨ ਤੇ ਵੱਡਾ ਹਾਦਸਾ ਹੋਣ ਨੂੰ ਟਲੇ ਫਾਸਟ ਫੂਡ ਬਣਾਉਣ ਵਾਲਾ ਵਿਅਕਤੀ ਪੱਠੀ ਦੇ ਉੱਤੇ ਕੜਾਈ ਦੇ ਵਿੱਚ ਤੇਲ ਰੱਖ ਕੇ ਆਪਣਾ ਕੰਮ ਕਰ ਰਿਹਾ ਸੀ ਤੇਲ ਨੂੰ ਅੱਗ ਲੱਗ ਗਈ ਜਾਨੀ ਨੁਕਸਾਨ ਤੇ ਨਹੀਂ ਹੋਇਆ ਮਾਲੀ ਨੁਕਸਾਨ ਜ਼ਰੂਰ ਹੋਇਆ ਹੈ ਅਗਰ ਅੱਗ ਫੈਲ ਜਾਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ ਮੌਕੇ ਤੇ ਪਹੁੰਚ ਫਾਇਰ ਬਿਗੇਟ ਦੀ ਟੀਮ ਨੇ ਅੱਗ ਤੇ ਕਾਬੂ ਪਾਇਆ ਦੁਕਾਨਦਾਰ ਨੇ ਕਿਹਾ ਕਿ ਤੇਲ ਜ਼ਿਆਦਾ ਗਰਮ ਹੋਣ ਦੀ ਵਜ੍ਹਾ ਕਰਕੇ ਇਹ ਹਾਦਸਾ ਹੋਇਆ ਹੈ ਲੇਕਿਨ ਕਿੰਨਾ ਹੋਇਆ ਇਸ ਦਾ ਅੰਦਾਜ਼ਾ ਜੇ ਫਿਲਹਾਲ ਨਹੀਂ ਲੱਗ ਸਕਿਆ ਕਿਉਂਕਿ ਅਜੇ ਸਮਾਨ ਦੀ ਗਿਣਤੀ ਨਹੀਂ ਕੀਤੀ ਗਈ ਪੰਜਾਬੀ ਨਿਊਜ਼ ਵੱਲੋਂ ਤੁਸੀਂ ਦੇਖ ਰਹੇ ਲੋਪਕ ਸਿੰਘ ਸ਼ਿਪੂਰ ਦੀ ਖਾਸ ਰਿਪੋਰਟ ਮੇਰਾ ਨਾਮ ਗੁਰਿੰਦੂ ਜੀ ਆ ਜਿਹੜੀ ਅੱਗ ਲੱਗੀ ਸੀ ਸਰਹਸੀ ਤੇ ਜਿਹੜੀ ਦੁਕਾਨ ਸੀ ਇਹ ਜੀ ਅੰਦਰ ਲੜਕੇ ਕੰਮ ਕਰ ਰਹੇ ਸੀ ਦੁਕਾਨ ਦੇ ਤੇ ਯੱਕਦਮ ਹੀ ਤੇਲ ਜ਼ਿਆਦਾ ਗਰਮ ਹੋ ਗਿਆ ਹੋਣਾ ਤੇ ਇਹਨਾਂ ਨੇ ਆਪਣੀ ਜਿਹੜੀ ਕੋਈ ਚੀਜ਼ ਬਣਾ ਢੇ ਆ ਉਹ ਵਿੱਚ ਪਾਈ ਤੇ ਉਹ ਅੱਗ ਦਾ ਭੰਬੜ ਮਚ ਗਿਆ ਇਹਨਾਂ ਕੋ ਕੰਟਰੋਲ ਨਹੀਂ ਹੋ ਰਹਾ ਤੇ ਜਿਹੜੀ ਅੱਗ ਆ ਉਹ ਨਿ ਮੀਟਰ ਨੂੰ ਪੈ ਗਈ ਤੇ ਉਸ ਤੋਂ ਬਾਅਦ ਸਿਲੰਡਰ ਨੂੰ ਪੈ ਗਈ ਤੇ ਸਾਰਾ ਧੂਆਂ ਧੂਆਂ ਇੱਥੇ ਹੋ ਗਿਆ ਸ਼ਟਰ ਨੂੰ ਅੱਗ ਲੱਗੀ ਤੁਹਾਡੇ ਸਾਹਮਣੇ ਦੇਖੋ ਸਾਰਾ ਸੜ ਗਿਆ ਏ ਬਹੁਤ ਮਤਲਬ ਕਿ ਓਖਾ ਜਿਹੜਾ ਕੰਟਰੋਲ ਪਾਇਆ ਫਿਰ ਮੋਕੇ ਦੇ ਜਿਹੜੀ ਆ ਫਾਈਬਰ ਗ੍ਰੇਡ ਆ ਗਈ ਆ ਤੇ ਅੱਗ ਤੇ ਕੰਟਰੋਲ ਪਾਤਾ ਤੇ ਇਹ ਵੀ ਜਿਆਦਾ ਨੁਕਸਾਨ ਨਹੀਂ ਹੋਇਆ ਬਾਕੀ ਇਹ ਵੀ ਥੋੜਾ ਬੋਤਾ ਇਹਨਾਂ ਦਾ ਨੁਕਸਾਨ ਜਿਹੜਾ ਆ ਦਰਵਾਜ਼ੇ ਵਗੈਰਾ ਸੜ ਗਏ ਆ ਮੀਟਰ ਵਗੈਰਾ ਸੜ ਗਏ ਤਾਰਾਂ ਸੜ ਗਈਆਂ ਆ ਤੇ ਪਲੱਸ ਨਾਲ ਇਹਨਾਂ ਦਾ ਜਿਹੜੀਆਂ ਕੜਾਈਆਂ ਕੁੜੀਆਂ ਸੜ ਗਈਆਂ ਤੇ ਅਨਮੀਟਰ ਸੜ ਗਿਆ ਫਿਰ ਵੀ 40-50 ਹਜ਼ਾਰ ਦਾ ਨੁਕਸਾਨ ਹੋ ਗਿਆ ਇਹਨਾਂ ਦਾ ਇਹ ਜੀ ਆਪਣੀ ਫਾਸਟ ਫੂਡ ਦੀ ਦੁਕਾਨ ਸੀ ਇਹ ਸਲਮਾਰ ਰੋਡ ਚੌਂਕ ਦੇ ਵਿੱਚ ਦੁਕਾਨ ਪੈਂਦੀ ਹੈ। ਮੇਰਾ ਨਾਮ ਵੀ वेगवेग ਹੈ। ਇਥੇ ਮੈਂ ਵਾਰਸ ਖਵਾਈ ਕਰਾਨੇ ਆਂ ਸੀ ਅੰਦਰ ਤੇਲ ਕਿਤੇ ਗਰਮ ਹੋ ਗਿਆ। ਮੈਂ ਚਾਂਪਾ ਪਾਣ ਗਿਆ ਨਾਲੇ ਅੱਗ ਆ ਗਈ। ਕਿੰਨਾ ਨੁਕਸਾਨ ਹੋਇਆ। ਨੁਕਸਾਨ ਹੋਇਆ ਸ਼ਟਰ ਖਰਾਬ ਹੋ ਗਿਆ ਮੀਟਰ ਹੋ ਗਿਆ ਇੱਕੋ ਨਾਲ। ਤੇ ਕਾਣ ਗਿਆ ਤੇ ਚਾਂਪਾ ਵਾਲੀ ਦੁਕਾਨ ਜੀ। ਬਾਹਰੋਂ ਕੀ ਦੇਖਦੇ ਤੋ ਖਰਾਬ ਲੱਗਦਾ ਹੈ। ਕੰਨ ਵੇ ਕੇ ਲੱਗੂ ਐਦਾਂ ਸੋਰੀ ਮੈਂ ਕਿਹਨਾ ਕਰਦੇ ਹਾਂ ਹਾਂਜੀ